ਇਸ ਧਾਰਮਿਕ ਸਥਾਨ ਤੇ ਸੁਰਮਾ ਪਾਉਣ ਦੇ ਨਾਲ ਦੂਰ ਹੋ ਜਾਂਦਾ ਹੈ ਪੁਰਾਣੇ ਤੋਂ ਪੁਰਾਣਾ ਬੁਖਾਰ ਜਾਂ ਟਾਈਫਾਇਡ।
ਵਾਹਿਗੁਰੂ।
ਅਗਰ ਕਿਸੇ ਨੂੰ 10-10 ਸਾਲ ਪੁਰਾਣਾ ਬੁਖਾਰ ਹੈ, ਟਾਈਫਾਇਡ ਹੈ, ਤਾਂ ਤੁਸੀਂ ਮਿੰਟਾਂ ਦੇ ਵਿੱਚ ਠੀਕ ਹੋ ਸਕਦੇ ਹੋ।
ਵਾਹਿਗੁਰੂ।
ਆਖਿਰਕਾਰ ਸੁਰਮਾ ਪਾਉਣ ਦੇ ਨਾਲ ਕਿਵੇਂ ਮਿਹਰ ਹੁੰਦੀ ਹੈ, ਕਿਵੇਂ ਲੋਕ ਇਸ ਸਥਾਨ ਤੇ ਨਤਮਸਤਕ ਹੁੰਦੇ ਨੇ ਕਿ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਨੇ, ਆਓ ਤੁਹਾਨੂੰ ਵੀ ਦੱਸਦੇ ਹਾਂ।
ਵਾਹਿਗੁਰੂ।
ਜਿੱਥੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਧਾਰਮਿਕ ਸਥਾਨ ਦਰਬਾਰ ਨੇ, ਉੱਥੇ ਹੀ ਨਤਮਸਤਕ ਹੋਣ ਦੇ ਨਾਲ ਲੋਕਾਂ ਦੇ ਦੁੱਖ ਤਕਲੀਫ ਵੀ ਦੂਰ ਹੋ ਜਾਂਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਗੁਰਦੁਆਰਾ ਸਾਹਿਬ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੁਰਮਾ ਪਾਉਣ ਦੇ ਨਾਲ 10-10 ਸਾਲ ਪੁਰਾਣੇ ਟਾਈਫਾਇਡ ਤੇ ਬੁਖਾਰ ਠੀਕ ਹੋ ਜਾਂਦੇ ਨੇ। 10 ਸਾਲ ਦੇ ਬੱਚੇ ਤੋਂ ਲੈ ਕੇ ਹਰੇਕ ਇਨਸਾਨ ਇੱਥੇ ਆ ਕੇ ਆਪਣਾ ਇਲਾਜ ਕਰ ਸਕਦਾ ਹੈ। ਬਸ ਸੁਰਮਾ ਉਹਨਾਂ ਦੇ ਪਾਇਆ ਜਾਂਦਾ ਹੈ। ਇੱਕ ਦੋ ਵਾਰ ਸੁਰਮਾ ਪਾਉਣ ਦੇ ਨਾਲ ਹੀ ਕਿਹਾ ਜਾਂਦਾ ਹੈ ਕਿ ਕੋਈ ਪੁਰਾਣਾ ਬੁਖਾਰ ਵੀ ਹੈ, ਉਹ ਵੀ ਬਿਲਕੁਲ ਠੀਕ ਹੋ ਜਾਂਦਾ ਹੈ। ਕੀ ਕਹਿ ਰਹੇ ਨੇ ਇੱਥੋਂ ਦੇ ਬਾਬਾ ਜੀ, ਆਓ ਤੁਹਾਨੂੰ ਪੂਰੀ ਗੱਲਬਾਤ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਬੋਹੜ ਵਡਾਲਾ ਪਹੁੰਚੇ ਹਾਂ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਦਾ ਇਤਿਹਾਸ ਜੋ ਸੰਗਤਾਂ ਨੂੰ ਜਾਣੂ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਗੁਰਦੁਆਰਾ ਨਾ ਮੰਨੋ, ਇਹ ਡੇਰਾ ਵਾ। ਕਿਉਂ ਇੱਥੇ ਸਮਾਧੀ ਵੀ ਬਣ ਚੁੱਕੀ ਹੈ ਔਰ ਪਹਿਲਾਂ ਵੀ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਵਾ। ਇਹ ਡੇਰਾ ਕਹਿ ਸਕਦੇ ਆਪਾਂ, ਬਾਬਾ ਸ੍ਰੀ ਚੰਦ ਜੀ ਦਾ ਆਸ਼ਰਮ ਕਹਿ ਸਕਦੇ ਹਾਂ, ਇਹ ਗੁਰਦੁਆਰਾ ਨਹੀਂ। ਹਾਂ, ਉੱਦਾਂ ਇਹ ਨਹੀਂ ਹੈ, ਗੁਰੂ ਮਹਾਰਾਜ ਦੀ ਪ੍ਰਕਾਸ਼ ਹੈ। ਇਹ ਬਾਬਾ ਸ੍ਰੀ ਚੰਦ ਜੀ ਦਾ ਸਥਾਨ, ਜਿਵੇਂ ਗਾਲੜੀ ਹੋਇਆ, ਡੇਰਾ ਬਾਬਾ ਨਾਨਕ ਹੋਇਆ, ਪੱਖੋਕੇ ਆ, ਬਾਠ ਸਾਹਿਬ ਆ, ਇਹ ਬਾਬਾ ਤਰਨਦਾਸ ਜੀਆਂ ਤੋਂ ਲਾ ਕੇ ਹੁਣ ਅਸੀਂ ਬੈਠੇ ਹਾਂ। ਸਾਡੇ ਚਾਚਾ ਗੁਰੂ ਨੇ ਬਿਸ਼ਨ ਦਾਸ ਜੀ ਤੇ ਬਾਬਾ ਮਨੀ ਦਾਸ ਜੀ ਸਾਡੇ ਗੁਰੂ ਸੀ, ਉਹ ਰਹੇ ਨੇ, 100 ਸਾਲ ਦੇ ਹੋ ਕੇ ਗੁਜ਼ਰੇ ਨੇ। ਉਹ ਉਹਨਾਂ ਦੀ ਸਮਾਧੀ ਬਣੀ ਹੈ, ਤਲਾਬ ਬਣਿਆ ਹੁਣ। ਜਾਣੀ ਉਹਨਾਂ ਨੇ ਬਹੁਤ ਇੱਥੇ ਘਾਲਣਾ ਘਾਲੀ ਆ, ਅਸੀਂ ਤਾਂ ਜ਼ਿਆਦਾ ਪਹਾੜ 'ਚ ਰਹੇ। ਇੱਥੇ ਤਾਂ ਹੁਣ ਆਏ ਹਾਂ 2-3 ਸਾਲ ਤੋਂ, ਪਹਿਲਾਂ ਅਸੀਂ ਪਹਾੜ 'ਚ ਰਹੇ। ਉੱਦਾਂ ਬਚਪਨ ਤੋਂ ਚੇਲੇ ਬਣੇ ਹੋਏ। ਠੀਕ ਆ, ਦਵਾਈ ਬੂਟੀ ਦਾ ਸਿੱਖੇ ਥੋੜ੍ਹਾ ਬਹੁਤ। ਇੱਥੇ ਟਾਈਫਾਇਡ ਦੀ ਦਵਾਈ ਪਾਉਂਦੇ ਹਾਂ, ਜਿੰਨਾ ਮਰਜ਼ੀ ਪੁਰਾਣਾ ਹੋਵੇ ਲੈ ਜਾਓ।
ਤੇ ਬਾਬਾ ਜੀ, ਇਹ ਇਕੱਲਾ ਟਾਈਫਾਇਡ ਜਾਂ ਦੂਜਾ ਕੋਈ?
ਨਾ, ਟਾਈਫਾਇਡ ਦਾ ਸੁਰਮਾ ਟਾਈਫਾਇਡ ਦੇ ਪਾਉਂਦੇ ਆ।
ਟਾਈਫਾਇਡ।
ਬਾਕੀ ਜਿਹੀ ਜਿਹੀ ਕੋਈ ਬਿਮਾਰੀ ਹੁੰਦੀ ਆ, ਉਹ ਕਹਿੰਦੇ ਅਗਲੇ ਨੂੰ ਰਾਏ ਦੇ ਦੇ।
ਤੇ ਬਾਬਾ ਜੀ, ਇਹ ਟਾਈਫਾਇਡ ਮਤਲਬ ਕਿੰਨਾ ਮਰਜ਼ੀ ਪੁਰਾਣਾ ਹੋਵੇ?
ਜਿੰਨਾ ਮਰਜ਼ੀ ਹੋਵੇ, ਕੋਈ ਨਹੀਂ।
ਤੇ ਕਿੰਨੀ ਵਾਰ ਬਾਬਾ ਜੀ ਆਪਣੇ ਪਾਉਂਦੇ?
ਇਹ ਤਿੰਨ ਗੇਰੀ ਪਾਉਣਾ ਪੈਂਦਾ।
ਤਿੰਨ ਵਾਰੀ ਪਾਉਂਦੇ।
ਤਿੰਨ ਗੇਰੀ ਪਾਉਣ ਨਾਲ ਲਹਿ ਜਾਣਾ।
ਇਹਦੇ ਵਿੱਚ ਬਾਬਾ ਜੀ ਜਿਹੜਾ ਪਰਹੇਜ਼ ਵਗੈਰਾ ਕੋਈ?
ਪਰਹੇਜ਼ ਇਹਦਾ ਖੱਟੀ ਚੀਜ਼ ਦਾ, ਔਰ ਰੋਟੀ ਨਹੀਂ ਖਾਣੀ ਉਸ ਦਿਨ।
ਹਾਂਜੀ।
ਜਦ ਪਾਉਣਾ ਵਾ ਉਸ ਦਿਨ ਰੋਟੀ ਨਹੀਂ ਖਾਣੀ ਔਰ ਖੱਟੀ ਚੀਜ਼ 10-15 ਦਿਨ ਬਿਲਕੁਲ
ਮਤਲਬ ਇਹ ਜਾਣੀ ਕਿ ਖਾਲੀ ਪੇਟ ਦਾ ਪਾਉਣਾ ਮਤਲਬ?
ਨਹੀਂ, ਰੋਟੀ ਪਾਣੀ ਖਾ ਕੇ।
ਉੱਪਰ ਦਾ।
ਹਾਂ, ਕਿਉਂ ਫਿਰ 8 ਘੰਟੇ 10 ਰੋਟੀ ਨਹੀਂ ਖਾਣੀ। ਹਾਂ, ਜੇ ਸ਼ਾਮ ਦੇ ਟਾਈਮ ਪਵਾਵਾਂਗੇ ਤਾਂ ਸੁਬਾਹ ਰੋਟੀ ਖਾਣੀ, ਜੇ ਸੁਬਾਹ ਪਵਾਈ ਆ ਤਾਂ ਦੂਏ ਦਿਨ ਸੁਬਾਹ ਖਾਣੀ। ਇਹ ਜਾਣ ਜੀ ਇਹਦਾ ਪਰਹੇਜ਼ ਹੈ। ਪਰਹੇਜ਼ ਤੋਂ ਬਿਨਾਂ ਦਵਾਈ ਦਾ ਫਾਇਦਾ ਨਹੀਂ। ਜਿੰਨਾ ਆਪਾਂ ਪਰਹੇਜ਼ ਰੱਖਾਂਗੇ ਖੱਟੀ ਚੀਜ਼ ਦਾ, ਓਨਾ ਇਹ ਫਾਇਦਾ ਪਰਹੇਜ਼। ਤਿੰਨ ਗੇਰੀ ਪਾਉਣ ਨਾਲ ਜਾਣੀ ਬੁਖਾਰ ਨਹੀਂ ਜ਼ਿਆਦਾ ਹੋਵੇ ਬੁਖਾਰ।
ਇਹ ਬਾਬਾ ਜੀ ਉਹ
ਕਿਉਂ ਉਹਦੇ ਲੱਛਣ ਹੁੰਦੇ ਨੇ ਬੁਖਾਰ ਦੇ, ਠੰਡ ਲੱਗਣੀ, ਹੱਡ ਪੈਰ ਟੁੱਟਣੇ, ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਹਾਂ ਇਹਨੂੰ ਟਾਈਫਾਇਡ ਆ। ਲੱਤਾਂ ਬਾਹਾਂ ਕਮਜ਼ੋਰ ਹੋ ਜਾਂਦੀਆਂ ਨੇ, ਕਮਜ਼ੋਰੀ ਕਰਕੇ ਅਗਲਾ ਕਹਿੰਦਾ ਮਹਾਰਾਜ ਮੇਰੇ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ, ਮੇਰੇ ਤੋਂ ਤਾਂ ਆਹ ਚੀਜ਼ ਆ, ਭੁੱਖ ਨਹੀਂ ਲੱਗਦੀ, ਇਹ ਗੱਲਾਂ ਦਾ ਫਰਕ ਪੈ ਜਾਂਦਾ।
ਬਾਬਾ ਜੀ, ਤੁਸੀਂ ਲੱਛਣ ਦੇਖ ਕੇ ਫਿਰ ਕਰਦੇ ਹੋ ਮੈਡੀਕਲ ਰਿਪੋਰਟ ਨੂੰ?
ਹਾਂ, ਲੱਛਣ ਦੇਖ ਕੇ ਵੀ, ਬਾਕੀ ਰਿਪੋਰਟ ਵੀ ਅਗਲਾ ਦੱਸ ਦਿੰਦਾ ਮਹਾਰਾਜ ਰਿਪੋਰਟ 'ਚ ਆਇਆ ਟਾਈਫਾਇਡ।
ਹਾਂਜੀ।
ਅਗਲੇ ਨੂੰ ਕਹੀਦਾ ਵੀ ਭਾਈ ਚੈੱਕ ਕਰਾ,
ਹਾਂਜੀ।
ਜਿਹਦੇ ਤਿੰਨ ਗੇਰੀ ਪੈ ਗਿਆ ਉਹਨੂੰ ਵੀ ਕਹੀਦਾ ਵੀ ਚੈੱਕ ਕਰਾ ਲਾ ਭਾਈ, ਲਹਿ ਗਿਆ ਜਾਂ ਨਹੀਂ।
ਹਾਂਜੀ।
ਡਾਕਟਰ ਆਪ ਆ ਜਾਂਦੇ ਨੇ ਇੱਥੇ,
ਮਤਲਬ ਡਾਕਟਰ ਹੁੰਦੇ?
ਆ ਜਾਂਦੇ ਨੇ।
ਹਾਂਜੀ।
ਉਹਨਾਂ ਦੇ ਵੀ ਜੇ ਬੱਚਿਆਂ ਨੂੰ ਟਾਈਫਾਇਡ ਆ, ਉਹ ਵੀ ਇੱਥੇ ਲੈ ਕੇ ਆ ਜਾਂਦੇ। ਅੰਮ੍ਰਿਤਸਰ ਤੱਕ ਦੇ, ਅੰਮ੍ਰਿਤਸਰ ਕੀ ਲੁਧਿਆਣੇ ਜ਼ਿਲ੍ਹੇ ਤੱਕ ਦੇ ਆਉਂਦੇ ਨੇ, ਬਹੁਤ ਦੂਰੋਂ ਦੂਰੋਂ।
ਦੂਰ ਦੂਰ ਹੁੰਦਾ।
ਤੁਸੀਂ ਕਲਾਨੌਰੋਂ ਪੁੱਛ ਲਿਓ ਵੀ ਹਾਂ ਮਹਾਰਾਜ ਇੱਥੇ ਜਿੱਥੇ ਟਾਈਫਾਇਡ ਪੈਂਦਾ ਵਾ ਉੱਥੇ ਜਾਣਾ, ਉਹ ਤੁਹਾਨੂੰ ਇੱਥੇ ਛੱਡ ਜਾਣਗੇ।
ਮਤਲਬ ਇਲਾਕੇ ਦੂਰੋਂ ਤੱਕ ਮਿਲਦਾ।
ਹਾਂ, ਇਲਾਕੇ 'ਚ ਮਸ਼ਹੂਰ ਆ ਇਹ।
ਇਹ ਬਾਬਾ ਜੀ, ਜਿੱਦਾਂ ਮਤਲਬ ਪ੍ਰੋਪਰ ਐਡਰੈਸ ਮਾੜਾ ਜਿਹਾ ਦੱਸੋ, ਜਿੱਦਾਂ ਦੂਰੋਂ ਨੇੜੇ ਸੰਗਤਾਂ ਆਉਣਾ ਹੋਵੇ।
ਇਹ ਬੋਹੜ ਵਡਾਲਾ ਪਿੰਡ ਔਰ ਕਲਾਨੌਰ ਇਹਨੂੰ ਅੱਡਾ ਲੱਗਦਾ।
ਹਾਂਜੀ।
ਕਲਾਨੌਰ ਉਤਰੋਗੇ ਤਾਂ ਉੱਥੋਂ ਬੱਸ ਮਿੰਨੀ ਚੱਲਦੀ ਆ, ਆ ਕੇ ਇੱਥੇ ਬੋਹੜ ਵਡਾਲੇ ਉਤਰਦੇ।
ਹਾਂਜੀ। ਠੀਕ ਠੀਕ।
ਬੋਹੜ ਵਡਾਲੇ।
ਇਹ ਬਾਬਾ ਜੀ, ਜੇ ਡੇਰਾ ਬਾਬਾ ਨਾਨਕ ਕਿੰਨਾ ਲੱਗਦਾ ਆਪਾਂ ਨੂੰ?
ਡੇਰਾ ਬਾਬਾ ਨਾਨਕ ਤੋਂ ਵੀ ਕਲਾਨੌਰ ਨੂੰ ਆਉਣਾ ਪਊ। ਜੇ ਆਪਾਂ ਗੁਰਦਾਸਪੁਰੋਂ ਆਉਂਦੇ ਹਾਂ ਤਾਂ ਵੀ ਕਲਾਨੌਰ ਆ ਸਕਦੇ ਹੋ।
ਹਾਂਜੀ।
ਜੇ ਇੱਧਰ ਦੀ ਸੂਰ ਕੰਨੀ ਦੀ ਆਵਾਂਗੇ ਤਾਂ ਸੂਰ ਉਤਰੋਂਗੇ, ਸੂਰੋਂ ਫਿਰ ਅਸੀਂ ਇੱਥੇ ਨੂੰ ਬੋਹੜ ਵਡਾਲੇ ਨੂੰ ਤੁਹਾਨੂੰ ਤੁਰ ਕੇ ਆਉਣਾ ਪਊ, ਜਾਂ ਫਿਰ ਬੱਸ ਆਉਂਦੀ ਹੈ ਜਿਹੜੀ, ਉਹਦੇ 'ਚ ਆਉਣਾ ਪਊ। ਬੱਸ ਦਾ ਕੋਈ ਟਾਈਮ ਨਹੀਂ ਹੁੰਦਾ ਜ਼ਿਆਦਾ, ਦੋ ਤਿੰਨ ਕੁ ਬੱਸਾਂ ਚੱਲਦੀਆਂ ਨੇ, ਤਾਂਗੇ ਨੇ, ਤਾਂਗੇ ਚੱਲਦੇ ਆ, ਥਰੀ ਵੀਲਰ ਹੈਗੇ ਆ, ਉੱਥੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਕਹਿ ਕੇ ਆ ਸਕਦੇ ਆ। ਕਲਾਨੌਰੋਂ ਤੁਹਾਨੂੰ ਜਾਣ ਦੀ ਸਾਧਨ ਛੇਤੀ ਮਿਲ ਸਕਦਾ ਜਲਦੀ। ਹੁਣ ਤਾਂ ਜ਼ਿਆਦਾ ਆਪਦੇ ਸਾਧਨ ਹੋ ਗਏ, ਮੋਟਰਸਾਈਕਲਾਂ, ਗੱਡੀਆਂ ਨੇ ਲੋਕਾਂ ਦੇ ਕੋਲ।
ਸੋ ਇਹ ਸੀ ਅਸਥਾਨ ਧੰਨ ਧੰਨ ਬਾਬਾ ਭਗਵਾਨ ਬਾਬਾ ਸ਼੍ਰੀ ਚੰਦ ਜੀ ਦਾ। ਸੋ ਬਾਬਾ ਜੀ ਨੇ ਸਾਡੇ ਨਾਲ ਪੂਰੀ ਇਸ ਇਤਿਹਾਸ ਤੋਂ ਜਿਹੜੀ ਗੱਲਬਾਤ ਸਾਡੇ ਨਾਲ ਕੀਤੀ।